ਬਿਨਾਂ ਕਿਸੇ ਪਹਿਚਾਣ ਪ੍ਰੂਫ ਦੇ ਇੱਕ ਪਿੰਡ ਦੇ ਵਿੱਚ ਰਹਿ ਰਹੇ ਕਰੀਬ 150 ਦੇ ਪ੍ਰਵਾਸੀ ਲੋਕਾਂ ਨੂੰ ਹੁਣ ਪਿੰਡ ਛੱਡਣਾ ਪਵੇਗਾ। ਇਹ ਘਟਨਾ ਫਤਿਹਗੜ੍ਹ ਸਾਹਿਬ ਦੀ ਸਬ ਡਿਵੀਜ਼ਨ ਖਮਾਣੋ ਦੇ ਪਿੰਡ ਲਖਨਪੁਰ ਦੀ ਦੱਸੀ ਜਾ ਰਹੀ ਹੈ। ਇਹਨਾਂ ਪ੍ਰਵਾਸੀ ਮਜ਼ਦੂਰਾਂ ਤੋਂ ਪਰੇਸ਼ਾਨ ਹੋਏ ਪਿੰਡ ਲਖਨਪੁਰ ਦੇ ਵਾਸੀਆਂ ਨੇ ਇੱਕ ਮਤਾ ਪੰਚਾਇਤ ਲਖਨਪੁਰ ਦੇ ਸਰਪੰਚ ਦੇ ਧਿਆਨ ਵਿੱਚ ਲਿਆਂਦਾ, ਜਿਸ ਵਿੱਚ ਸਰਬਸੰਮਤੀ ਦੇ ਨਾਲ ਇੱਕ ਪ੍ਰਸਤਾਵ ਪਾਸ ਕੀਤਾ ਗਿਆ ਅਤੇ ਇਹਨਾਂ ਬਿਨਾਂ ਕਿਸੇ ਪਹਿਚਾਣ ਪ੍ਰੂਫ ਦੇ ਰਹਿ ਰਹੇ 150 ਦੇ ਕਰੀਬ ਪ੍ਰਵਾਸੀ ਮਜ਼ਦੂਰਾਂ ਨੂੰ ਇੱਕ ਹਫ਼ਤੇ ਦੇ ਅੰਦਰ ਪਿੰਡ ਛੱਡ ਕੇ ਚਲੇ ਜਾਣ ਦਾ ਮਤਾ ਪਾਸ ਕੀਤਾ ਗਿਆ ਅਤੇ ਇਸ ਦੀ ਇੱਕ ਕਾਪੀ ਐਸਡੀਐਮ ਦਫ਼ਤਰ ਅਤੇ ਨਾਲ ਹੀ ਪੁਲਿਸ ਦਫ਼ਤਰ, ਡੀਐਸਪੀ, ਐਸਐਚਓ ਨੂੰ ਵੀ ਸੌਂਪੀ ਗਈ। ਪੱਤਰਕਾਰਾਂ ਨਾਲ ਜਾਣਕਾਰੀ ਦਿੰਦੇ ਹੋਏ ਪਿੰਡ ਦੇ ਸਰਪੰਚ ਬਰਿੰਦਰ ਸਿੰਘ ਬਿੰਦਾ ਨੇ ਦੱਸਿਆ ਕਿ ਪਿਛਲੇ ਕਾਫੀ ਸਮੇਂ ਤੋਂ 150 ਦੇ ਕਰੀਬ ਇਹ ਪ੍ਰਵਾਸੀ ਮਜ਼ਦੂਰ ਪਿੰਡ ਦੇ ਵਿੱਚ ਚੋਰੀਆਂ, ਲੁੱਟਾਂ ਖੋਹਾਂ ਅਤੇ ਨਸ਼ਾ ਤਸਕਰੀ ਨੂੰ ਵਧਾਵਾ ਦੇ ਰਹੇ ਸਨ, ਜਿਸ ਤੇ ਆਹਤ ਹੋਏ ਪਿੰਡ ਵਾਸੀਆਂ ਨੇ ਲਗਾਤਾਰ ਇਹਨਾਂ ਦੀਆਂ ਸ਼ਿਕਾਇਤਾਂ ਪੰਚਾਇਤ ਕੋਲ ਰੱਖੀਆਂ, ਪ੍ਰਸ਼ਾਸਨ ਕੋਲ ਰੱਖੀਆਂ, ਪਰ ਕੋਈ ਕਾਰਵਾਈ ਨਾ ਹੁੰਦੀ ਦੇਖ ਅੱਜ ਪਿੰਡ ਦੀ ਹੀ ਪੰਚਾਇਤ ਨੂੰ ਮਤਾ ਪਾ ਕੇ ਇਹਨਾਂ 150 ਦੇ ਕਰੀਬ ਪ੍ਰਵਾਸੀ ਮਜ਼ਦੂਰਾਂ ਨੂੰ ਬਾਹਰ ਦਾ ਰਸਤਾ ਦਿਖਾਉਣਾ ਪਿਆ, ਜਿਸ ਨੂੰ ਇੱਕ ਹਫ਼ਤੇ ਦੇ ਅੰਦਰ ਪਿੰਡ ਛੱਡਣਾ ਪਵੇਗਾ। ਇਸ ਮੌਕੇ ਤੇ ਪ੍ਰਸ਼ਾਸਨਿਕ ਅਧਿਕਾਰੀਆਂ ਨੇ ਕਿਹਾ ਕਿ
ਲੈਣ ਨਹੀਂ ਗਿਆ। ਇੱਕ ਇੱਥੇ ਕੋਈ 16 ਸਾਲ ਦੀ ਕੁੜੀ ਹੈ ਜਿਹਦੇ ਬੱਚਾ ਹੋਣੇ ਵਾਲਾ। ਹੁਣ ਤੁਸੀਂ ਦੱਸੋ, ਲੀਗਲ ਹੈ ਇਹ? ਨਸ਼ਾ ਕਰਦੇ ਨੇ, ਗਲੀਆਂ 'ਚ ਘੁੰਮਦੇ ਨੇ, ਸਭ ਤੋਂ ਬੜੀ ਗੱਲ।
ਚੋਰੀ ਦੇ ਕੇਸ ਕ੍ਰਾਈਮ ਦੇ ਆਏ ਨੇ।
ਹਾਂ, ਚੋਰੀ ਦੇ ਇੱਥੇ ਨੂੰ ਇੱਕ ਦੋ ਬੰਦਾ ਲੁੱਟਿਆ ਇਹਨਾਂ ਨੇ। ਆਹ ਦੇਖੋ ਲੈ, ਹਾਂ ਦੇਖ ਲੈ, ਆਪਾਂ ਉਧਰ ਤੇ ਲੁਕੋਤਾ। ਹਾਂ, ਅਸੀਂ ਸਮੂਹ ਨਗਰ ਨਿਵਾਸੀ ਪਿੰਡ ਲਖਨਪੁਰ ਗਰਚਾ ਪੱਤੀ ਤੇ ਅਸੀਂ ਅੱਜ ਮਤਾ ਪਾਇਆ ਪ੍ਰਵਾਸੀਆਂ ਲਈ। ਤੇ ਜਿਹੜੇ ਪ੍ਰਵਾਸੀ ਮਜ਼ਦੂਰ ਰਜਵਾਹੇ ਤੇ ਰਹਿੰਦੇ ਆ, ਇਹ ਲੋਕਾਂ ਨੂੰ ਤੰਗ ਪਰੇਸ਼ਾਨ ਕਰਦੇ ਨੇ, ਸਿਗਰਟਾਂ ਬੀੜੀਆਂ ਪੀਂਦੇ ਆ ਗਲੀਆਂ 'ਚ ਜਾ ਕੇ ਪਿੰਡ ਦੀਆਂ 'ਚ। ਤੇ ਇੱਥੇ ਸਾਡੇ ਲੇਡੀਜ਼ ਸੈਰ ਕਰਨ ਆਉਂਦੀਆਂ, ਗਰਾਊਂਡ ਆ ਸਾਡਾ ਇੱਥੇ, ਤੇ ਬੱਚੇ ਖੇਡਣ ਆਉਂਦੇ, ਉਹਨਾਂ ਨੂੰ ਤੰਗ ਪਰੇਸ਼ਾਨ ਕਰਦੇ ਆ। ਬਹੁਤ ਇੱਥੇ ਚੋਰੀਆਂ ਹੋ ਲੀਆਂ ਤੇ ਨਸ਼ਾ ਪੂਰਾ ਕਰਦੇ ਨੇ। ਤੁਹਾਨੂੰ ਮੈਂ ਦਿਖਾ ਦਿੰਦਾ ਕਿਵੇਂ ਨਜਾਇਜ਼ ਕਬਜ਼ੇ ਕਰੇ ਹੋਏ ਇਹਨਾਂ ਨੇ। ਆਹ ਦੇਖੋ ਕਿੰਨੇ ਨੇ, ਦੇਖੋ ਇਹਨਾਂ ਦੀ ਗਿਣਤੀ ਦੇਖੋ। ਅੱਜ ਅਸੀਂ ਮਤਾ ਪਾਇਆ, ਅੱਜ ਅਸੀਂ ਪੰਚਾਇਤ ਵੱਲੋਂ ਮਤਾ ਪਾਇਆ ਵੀ ਇਹਨਾਂ ਦਾ ਸਮਾਨ ਇੱਥੋਂ ਚੁਕਾਇਆ ਜਾਵੇ ਤਾਂ ਕਿ ਕੱਲ੍ਹ ਨੂੰ ਕੋਈ ਹੋਰ ਘਟਨਾ ਨਾ ਹੋ ਜਾਵੇ। ਬਹੁਤ ਲੋਕਾਂ ਨੂੰ ਇਹ ਘੇਰਦੇ ਵੀ ਨੇ, ਨਾ ਤਾਂ ਇਹਨਾਂ ਦੀ ਪਛਾਣ ਹੈ ਕੋਈ, ਨਾ ਇਹਨਾਂ ਦੇ ਆਧਾਰ ਕਾਰਡ ਵਗੈਰਾ, ਨਾ ਕੋਈ ਪਤਾ ਲੱਗਦਾ ਇਹਨਾਂ ਦਾ ਕਿਹੜਾ ਹੈਗਾ ਕਿਹੜਾ ਨਹੀਂ। ਤੇ ਜਵਾਕ ਇਹਨਾਂ ਦੇ ਬਹੁਤ ਨੇ, ਮੈਂ ਕਹਿੰਦਾ ਕੱਲੇ ਕੱਲੇ ਦੇ 10-10 ਜਵਾਕ ਨੇ। ਤੁਹਾਨੂੰ ਮੈਂ ਅੱਗੇ ਜਾ ਕੇ ਦਿਖਾਉਣਾ, ਹਾਲਾਤ ਦੇਖਿਓ, ਠੀਕ ਹੈ? ਤਾਂ ਦਿਖਾਉਣਾ ਅੱਗੇ ਜਾ ਕੇ, ਦਿਖਾ ਜੱਸੇ ਉੱਧਰ। ਹਾਂ, ਆਹ ਇੱਧਰ ਵੀ ਪਿੰਡ ਆਹ ਦਿਖਾਓ। ਸਮੂਹ ਨਗਰ ਨਿਵਾਸੀ ਅਸੀਂ ਆਏ ਆ ਤੇ ਅਸੀਂ ਮਤਾ ਵੀ ਪਾਤਾ ਪੰਚਾਇਤ ਵੱਲੋਂ ਵੀ ਇਹਨਾਂ ਦਾ ਸਮਾਨ ਚੁਕਾਇਆ ਜਾਵੇ। ਤੇ ਬਾਕੀ ਜਿਹੜੇ ਮਜ਼ਦੂਰ ਜ਼ਿਮੀਂਦਾਰਾਂ ਦੀਆਂ ਮੋਟਰਾਂ ਤੇ ਨੇ, ਤਾਂ ਉਹ ਜ਼ਿਮੀਂਦਾਰ ਉਹਨਾਂ ਦਾ ਆਧਾਰ ਕਾਰਡ ਲੈਣਗੇ ਤੇ ਫੋਨ ਨੰਬਰ, ਐਡਰੈਸ ਲੈਣਗੇ, ਤਾਂ ਕਿ ਕੱਲ੍ਹ ਨੂੰ ਕੋਈ ਘਟਨਾ ਨਾ ਹੋ ਸਕੇ। ਤੇ ਉਹ ਜ਼ਿਮੀਂਦਾਰ ਕਿਸਾਨ ਜ਼ਿੰਮੇਵਾਰ ਹੋਊਗਾ ਜਿਹਦੀ ਮੋਟਰਾਂ ਤੇ ਨੇ। ਬਾਕੀ ਜਿਹੜੇ ਮੋਟਰਾਂ ਤੋਂ ਭੇਜਣਾ ਚਾਹੁੰਦੇ ਆ, ਇਹਨਾਂ ਨੂੰ ਵਾਪਸ ਭੇਜ ਵੀ ਸਕਦੇ ਆ। ਜਿਨ੍ਹਾਂ ਨੇ ਰੱਖਣੇ ਆ, ਉਹ ਆਪਣੇ ਪੱਕੇ ਪ੍ਰੂਫਾਂ ਦੇ ਸਮੇਤ ਰੱਖਣ। ਤੇ ਤੁਹਾਨੂੰ ਮੈਂ ਦਿਖਾਉਣੇ ਆ ਇਹਨਾਂ ਦੇ ਜਵਾਕ, ਦੇਖੋ।
ਚੱਲ ਅੱਗੇ। ਆਹ ਦੇਖ ਲਓ, ਆਹ ਰਸਤਾ ਹੈ, ਹੁਣ ਇੱਥੇ ਨੂੰ ਲੰਘਣਗੇ ਕਿਵੇਂ ਲੋਕ? ਆਹ ਸਾਡੇ ਪੰਜਾਬੀ ਇੱਥੇ ਨੂੰ ਲੰਘਦੇ ਨੇ। ਇਹਨਾਂ ਦਾ ਕਿਸੇ ਦਾ ਕੋਈ ਆਏਂ ਨਹੀਂ ਪਤਾ ਕਿਹੜੇ ਕਿੱਥੇ ਦੇ ਹੈਗੇ, ਕਿੱਥੇ ਦੇ ਨਹੀਂ। ਹਾਂ। ਉਹ ਸਾਰੀ ਬਣਾ ਲਾ, ਜਵਾਕ ਦੇਖ, ਉਹ ਕਿਵੇਂ ਜਵਾਕ ਤੇ ਜਵਾਕ ਫਿਰਦਾ। ਉਧਰ ਤੱਕ ਦਿਖਾ ਜੂਮ ਮਾਰ ਕੇ ਕਿਵੇਂ ਉਹ ਸਿਰੇ ਤੋਂ ਸਿਰੇ ਫਿਰਦੇ ਨੇ। ਇੱਕ ਇੱਕ ਝੁੰਗੀ 'ਚ 15-15, 20-20 ਜਵਾਕ ਨੇ ਇੱਕ ਇੱਕ ਝੁੰਗੀ 'ਚ, ਜਿਨ੍ਹਾਂ ਦਾ ਕੁਛ ਅਤਾ ਪਤਾ ਹੀ ਨਹੀਂ। ਉਹ ਦੇਖੋ, ਮੋਟਰਾਂ ਤੇ ਦਿਖਾ ਦਿੱਤੇ ਨਾਲ ਦੀਆਂ ਤੇ ਕਿਵੇਂ ਬੈਠੇ ਨੇ।
ਵੀ ਕਿਵੇਂ ਲੰਘਣਗੇ ਇੱਥੋਂ, ਦਿਖਾਈ ਆ।
ਹਾਂ, ਦੇਖ ਲਓ, ਐਕਣ ਬੈਠਦੇ ਨੇ ਇਹ। ਜੇ ਕੋਈ ਕਿਸੇ ਮੋਟਰਸਾਈਕਲ ਥੱਲੇ ਜਾਂ ਗੱਡੀ ਥੱਲੇ ਆ ਗਿਆ, ਦੁੱਗਣੇ ਪੈਸੇ ਮੰਗਣੇ ਆ ਇਹਨਾਂ ਨੇ। ਇਹਨਾਂ ਦਾ ਜ਼ਿੰਮੇਵਾਰ ਕੌਣ ਹੈ? ਇਹ ਅਸੀਂ ਮਤਾ ਪਾਇਆ, ਇਹ ਚੁਕਾਉਣੀਆਂ ਝੁੰਗੀਆਂ ਇੱਥੋਂ।
ਮਤਾ ਤਾਂ ਹੈ, ਝੁੱਗੀ ਪੜਤਾ ਹੈ, ਆਨਰ ਧੋਨਰ ਕੀ।
ਆਪਣਾ ਝੁੱਗੀ ਚੱਕੋ।
ਕਿਆ ਝੁੰਗੀਆਂ ਚੱਕੋ ਇੱਥੋਂ, ਠੀਕ ਹੈ, ਫਾਲਤੂ ਗੱਲ ਨਹੀਂ ਕਰਨੀ।
ਚੁਕਾ ਦੋ, ਨਹੀਂ ਇੱਥੋਂ ਢਾਹ ਦੇਣੀ।
ਆਪਣਾ ਸਮਾਨ ਚੱਕੋ ਇੱਥੋਂ ਸਾਰਾ। ਹਾਂ। ਤੁਹਾਨੂੰ ਹਫ਼ਤੇ ਦਾ ਟਾਈਮ ਹੈ।
ਅੱਛਾ।
ਹਾਂ, ਆਪਣਾ ਸਾਰਾ ਸਮਾਨ ਚੱਕ ਕੇ ਜਿੱਥੇ ਜਾਣਾ ਉੱਥੇ ਜਾਓ।
ਅੱਜ ਵੀਰਵਾਰ ਆ, ਆਉਂਦੇ ਵੀਰਵਾਰ ਨੂੰ ਕੋਈ ਝੁੱਗੀ ਨਹੀਂ ਚਾਹੀਦੀ ਉਰੇ, ਨਾ ਬੰਦਾ ਚਾਹੀਦਾ।
ਅੱਛਾ, ਹਟਾ।
ਇੱਕ ਹਫ਼ਤੇ ਦਾ ਟਾਈਮ ਦੇ ਦਿੱਤਾ।
ਹਾਂ, ਇੱਕ ਹਫ਼ਤੇ ਦਾ ਟਾਈਮ ਹੈ ਇਹਨਾਂ ਨੂੰ। ਆਹ ਬੰਦੇ ਇਕੱਠੇ ਕਰ ਲਓ ਵੀਰੇ, ਇੱਧਰ ਲਿਆਓ ਇਹਨਾਂ ਨੂੰ ਇਕੱਠੇ ਕਰਕੇ।
ਉਹ ਕਿੰਨੇ ਜਣੇ ਇਕੱਠੇ
सरदार जी, झुंगी चकेगा तो अभी कहाँ जाएगा?
ਜਿੱਥੇ ਮਰਜ਼ੀ ਜਾਓ, ਜਿੱਥੇ ਮਰਜ਼ੀ ਜਾਓ।
ਸਾਨੂੰ ਨਹੀਂ ਪਤਾ।
ਬਿਹਾਰ ਜਾਓ, ਜਿੱਥੇ ਤੁਹਾਡਾ ਪਿੰਡ ਆ।
ਕੰਮ ਕਰਨਾ ਤੁਸੀਂ ਹੋਰ ਪਿੰਡਾਂ ਜਾ ਕੇ, ਇੱਥੇ ਗੰਦ ਪਾਉਂਦੇ ਆ ਸਾਡੇ।
ਅੱਛਾ।
ਇੱਕ ਤੁਹਾਨੂੰ ਹੋਰ ਦੱਸਦੇ ਆ ਬਾਈ, ਇਹ ਸਾਡੇ ਪਿੰਡ 'ਚ ਕਦੇ ਵੀ ਦਿਹਾੜੀ ਨਹੀਂ ਆਏ ਇਹ, ਕਦੇ ਕੋਈ ਕੰਮ ਕਰਨ ਨਹੀਂ ਆਏ। ਜਾਂਦੇ ਆ ਆਲੇ ਦੁਆਲੇ ਪਿੰਡਾਂ 'ਚ, ਸਾਨੂੰ ਕੋਈ ਇਤਰਾਜ਼ ਨਹੀਂ, ਪਰ ਆਹ ਦੇਖ ਲਓ, ਹੁਣ ਵੀ ਇਹਨਾਂ ਦੀ ਆਕੜ ਦੇਖ ਲਓ ਤੁਸੀਂ।
ਅੱਛਾ।
ਇਹ ਤਾਂ ਪੈਂਦੇ ਨੇ ਸਾਡੇ ਜਵਾਕਾਂ ਨੂੰ, ਕੱਲ੍ਹ ਨੂੰ ਸਿਰ ਪਾੜਨਗੇ ਕਿਸੇ ਦਾ ਇਹ।
ਗੰਦ ਤੁਸੀਂ ਉਰੇ ਪਾਉਂਦੇ, ਚੋਰੀ ਉਰੇ ਕਰਦੇ ਆ, ਕੰਮ ਕਰਨਾ ਤੁਸੀਂ ਬਾਹਰਲੇ ਪਿੰਡ ਜਾ ਕੇ।
ਗਰਾਊਂਡ 'ਚੋਂ ਬਾਲਾਂ ਚੱਕ ਲਿਆਏ, ਗਰਾਊਂਡ 'ਚੋਂ ਚਾਬੀਆਂ ਚੱਕ ਲਿਆਏ। ਫੇਰ ਦੇਖ ਲਓ, ਸਾਰੀਆਂ ਲੇਡੀਜ਼ ਉੱਥੇ ਆਉਣ ਤੋਂ ਹਟ ਗਈਆਂ।
ਅੱਛਾ।
ਸੈਰ ਕਰਨ ਇਹਨਾਂ ਦੇ ਉੱਥੇ ਪੁਲ ਤੇ ਬੈਠਦੇ ਆ, ਸਿਗਰਟਾਂ ਬੀੜੀਆਂ ਪੀਣ ਉੱਥੇ ਸੁੱਖਾ ਮਲ ਕੇ।
जितना दिन खटता है खटिया हम उधर गया है।
ਹਾਂ, ਬੋਲੋ ਵੀਰੇ, ਕਿਆ ਕਿਆ ਕਰਿਆ ਇਹਨਾਂ ਨੇ ਉਧਰ ਚਾਰ ਮੈਂ ਤਾਂ
ਇੱਕ ਤਾਂ ਟੀਬੀ, ਹਾਂ। ਇੱਕ 16 ਸਾਲ ਵਾਲਾ ਕੇਸ ਦੀ ਹੈ।
ਹਾਂ, ਇੱਕ ਚੋਂ ਇਹਨਾਂ ਨੂੰ ਟੀਬੀ ਵੀ ਹੈ, ਇੱਕ ਨੂੰ ਟੀਬੀ ਦੀ ਬਿਮਾਰੀ ਹੈ, ਕਿਤੇ ਹੋਰ ਨੂੰ ਵੀ ਫੈਲ ਸਕਦੀ ਆ ਉਹ। ਠੀਕ ਹੈ।
ਸਰਕਾਰੀ ਰਿਪੋਰਟਾਂ ਦੇ ਵਿੱਚ।
ਹਾਂ, ਰਿਪੋਰਟਾਂ ਵੀ, ਉਹਦੀ ਦਵਾਈ ਵੀ ਚੱਲੀ ਹੈ, ਮੁੜ ਕੇ ਉਹ ਦਵਾਈ ਲੈਣ ਨਹੀਂ ਗਿਆ। ਇੱਕ ਇੱਥੇ ਕੋਈ 16 ਸਾਲ ਦੀ ਕੁੜੀ ਹੈ ਜਿਹਦੇ ਬੱਚਾ ਹੋਣੇ ਵਾਲਾ। ਹੁਣ ਤੁਸੀਂ ਦੱਸੋ, ਲੀਗਲ ਹੈ ਇਹ? ਠੀਕ ਹੈ, ਕੱਲ੍ਹ ਨੂੰ ਕੁਝ ਹੋ ਗਿਆ, 19-21 ਹੋ ਗਈ, ਪੰਚਾਇਤ ਫਸੂਗੀ। ਇੱਕ ਇਹ ਨਸ਼ਾ ਕਰਦੇ ਨੇ, ਗਲੀਆਂ 'ਚ ਘੁੰਮਦੇ ਨੇ, ਸਭ ਤੋਂ ਬੜੀ ਗੱਲ।
ਚੋਰੀ ਦੇ ਕੇਸ ਕ੍ਰਾਈਮ ਦੇ ਆਏ ਨੇ।
ਹਾਂ, ਚੋਰੀ ਦੇ ਇੱਥੇ ਨੂੰ ਇੱਕ ਦੋ ਬੰਦਾ ਲੁੱਟਿਆ ਇਹਨਾਂ ਨੇ, ਫਿਰ ਗਰਾਊਂਡ 'ਚੋਂ ਵੀ ਸਮਾਨ ਚੋਰੀ ਕਰਿਆ ਇਹਨਾਂ ਨੇ। ਤਾਂ ਕਰਕੇ ਸਾਨੂੰ ਅੱਕ ਕੇ ਮਤਾ ਪਾਉਣਾ ਪਿਆ ਇਹ ਵੀ ਇਹਨਾਂ ਦਾ ਸਮਾਨ ਅਸੀਂ ਚੁਕਾਉਣਾ, ਹਫ਼ਤੇ ਦਾ ਟਾਈਮ ਹੈ ਇਹਨਾਂ ਨੂੰ। ਜੇ ਹਫ਼ਤੇ ਬਾਅਦ ਸਮਾਨ ਨਹੀਂ ਚੱਕਣਗੇ ਤਾਂ ਅਸੀਂ ਕਾਰਵਾਈ ਕਰਾਵਾਂਗੇ ਇਹਨਾਂ ਤੇ, ਤੇ ਝੁੰਗੀਆਂ ਇਹਨਾਂ ਦੀਆਂ ਢਾਹੀਆਂ ਜਾਣਗੀਆਂ।
ਬੰਦੇ ਉਹਨਾਂ ਦੀ ਬਣਾ ਨਿਆਣੇ ਉਹ ਕੰਨੇ ਖੜੇ ਦੇਖ ਇੱਧਰ ਸਾਰੇ। ਹਾਲੇ ਬਾਕੀ ਮੋਟਰਾਂ ਦੇ ਉਹ ਦਿਖਾਵਾਂਗੇ, ਰਿਕਾਰਡ ਨਹੀਂ ਕਰ ਲਾ ਬੰਦ। ਹਾਂ।
पैसे उसे है सरदार जी, लेगा।
7 दिन का टाइम है, एक हफ्ते का।
अच्छा।
एक हफ्ते का टाइम है।
अच्छा, अच्छा, ठीक है।
आगे पुल है, उससे आगे जहाँ मर्जी चले जाओ। ਉਧਰ ਵੀ ਦਿਖਾ ਦਿਓ, ਬਹੁਤ ਕਿੰਨੇ ਆ ਰਹੇ ਨੇ ਹਲੇ ਉਹ।
चल जाएगा।
ਅਸੀਂ ਦਿਖਾ, ਆਹ ਦੇਖੋ, ਆਹ ਲੱਛਣ ਕਰਦੇ ਨੇ। ਆਹ ਦੇਖੋ ਕਿੰਨੇ ਬੈਠੇ ਨੇ, ਤੁਹਾਨੂੰ ਦਿਖਾਉਣੇ ਅੱਗੇ ਵੀ। ਤੁਸੀਂ ਆਹ ਦੇਖ ਲਓ, ਇੱਧਰ ਵੀ ਆ, ਇੱਥੇ ਵੀ ਬੈਠੇ ਆ ਜਵਾਕ, ਇੱਥੇ ਲੰਘਣ ਦੇ ਦੇਣਗੇ ਕਿਸੇ ਨੂੰ ਇਹ? ਤੇ ਆਹ ਤੁਹਾਨੂੰ ਦਿਖਾਉਣਾ ਮੇਨ, ਲੈ ਗਾਂਜੇ ਦਾ ਬੂਟਾ ਬੀਜੀ ਫਿਰਦੇ ਨੇ ਇਹ। ਆਹ ਲੈ, ਜਿੱਥੇ ਜਿੱਥੇ ਰਹਿੰਦੇ ਨੇ ਉੱਥੇ ਉੱਥੇ ਬੀਜਿਆ ਹੋਇਆ ਇਹਨਾਂ ਨੇ ਨਸ਼ੇ ਪੱਤੇ ਖਾਤਰ। ਆਹ ਦੇਖ ਲਓ ਤੁਸੀਂ ਹੁਣ ਵੀ ਗਾਹਾਂ ਕਿਆ ਹਾਲਾਤ ਹੋਣਗੇ ਉਰੇ ਦੇ। ਆਹ ਲੈ।
ਵਧੀਆ ਬੂਟਾ। ਇਹ ਕਿਹਦੀ ਮੋਟਰ ਹੈ?
ਕਿਹਦੀ ਮੋਟਰ ਹੈ ਇਹ? ਕਿੱਥੇ ਆ? ਦੂਆ ਕਿੱਥੇ ਆ? ਓਏ ਕੋਈ ਹੈ ਨਹੀਂ ਉਰੇ? ਬੁਲਾ ਇਸਕੋ।
ਨਾਲੇ ਦਾਤੀ ਲਿਆਓ ਇਹਨੂੰ, ਇਹਦਾ ਹੀ ਥਾਂ ਦੱਸੀ ਜਾਂਦੇ।
ਹਾਂ, ਆ ਬੜਾਇਆ ਇਹਨਾਂ ਦੇ ਗਾਂਜੇ ਦਾ ਬੂਟਾ। ਇਹ ਕਿਹਨੇ ਬੀਜਿਆ ਥਾ ਇਹ?
ਬੀਜਿਆ ਨੇ ਤਾਂ ਆਪੇ ਜੰਮ ਗਿਆ।
ਆਪੇ ਜੰਮ ਗਿਆ, आपको दिखा नहीं भी इसको तोड़ना है। ਪੱਟਿਆ ਕਿਉਂ ਨਹੀਂ ਜੀ? ਆਪੇ ਜੰਮ ਗਿਆ।
ਪਰਚਾ इसका।
ਤੈਨੂੰ ਪਤਾ ਪਰਚਾ इसका? ओ, पता है पर्चा इसका? गांजे का बੂਟਾ ਨਾ ਇਹ?
पता नहीं जी, मैं कभी ਪਾਲਿਆ ਨਹੀਂ ਗਾਂਜੇ।
ਫਿਰ ਉਈਓ ਰੱਖਿਆ ਟੌਰ ਨੂੰ ਇਹ?
हाँ जी, वहीं जम गया ये।
ਗੱਲਾਂ ਸੁਣ ਲਓ ਇਹਨਾਂ ਦੀਆਂ, ਇਹ ਵੀ ਲਾਗੇ ਦੂਏ ਲੋਟ ਵੀਰੇ। ਔਰ ਰੱਸੀਆਂ ਨਾਲ ਤੁਸੀਂ ਬੰਨ੍ਹਿਆ ਹੋਇਆ, ਉਹ ਦੇਖੋ ਤਾਰ ਨਾਲ ਬੰਨ੍ਹਿਆ, ਉੱਪਰ ਰੱਸੀ ਨਾਲ ਬੰਨ੍ਹਿਆ ਹੋਇਆ ਵੀ ਗਿਰੇ ਨਾ ਇਹ।
ਬੰਨ੍ਹ ਦਿਓ ਸਾਡੇ।
ਇੱਕ ਅਸੀਂ ਹੁਣ ਆਹ ਮੋਟਰ ਤੇ ਆਏ ਆ, ਇਹਦਾ ਕਹਿੰਦੇ ਨਾ ਵੀ ਗਾਂਜੇ ਦਾ ਬੂਟਾ ਉੱਗ ਗਿਆ, ਬੰਦੇ ਬਾਕੀ ਸਾਡੇ ਸਾਰੇ ਆ ਰਹੇ ਨੇ। ਤੁਹਾਨੂੰ ਦਿਖਾਉਣਾ ਹੈ ਕਿਵੇਂ ਲੁਕੋਇਆ ਹੋਇਆ ਇਹਨਾਂ ਨੇ। ਆਹ ਦੇਖੋ ਲੈ, ਆਹ ਪੱਲੀ ਚੱਕ ਜੱਸੇ ਇਹਦੇ ਪਰੋਂ। ਆਹ ਦੇਖੋ ਲੈ, ਹਾਂ ਦੇਖ ਲੈ, ਆਪਾਂ ਉਧਰ ਤੇ ਲੁਕੋਤਾ। ਹਾਂ, ਅਸੀਂ ਸਾਰੇ ਖਤਮ ਕਰਨੇ ਨੇ ਇਹ ਬੂਟੇ ਬਾਟੇ ਗਾਂਜੇ ਵਾਲੇ। ਇਹ ਦੇਖ ਲਓ, ਆਹ ਦੇਖੋ, ਆਹ ਪਹਿਲਾਂ ਵਾਲਾ ਆਹ ਤਾਂ, ਆਹ ਦੇਖ ਲੈ ਵੀਰੇ, ਲੁਕੋ ਗਏ ਤੇ ਸਾਲੇ, ਆਹ ਪੱਲੀ ਪਾ ਕੇ ਲੁਕੋ ਗਏ।
ਆਪਾਂ ਉੱਧਰ ਪੱਟਣ ਲੱਗਿਆ ਬੂਟਾ ਜਮਾ ਖਾਲੀ ਤਾ, ਆ ਹੁਣ ਬੂਟੇ ਪਰ ਪੱਲੀ ਪਾਤੀ।
ਹਾਂ, ਆਹ ਦੇਖ ਲਓ ਭਾਈ, ਹੁਣ ਇਹ ਵੀ ਵੱਢਦੇ ਆ ਹੁਣ। ਇਹ ਵੀਰੇ ਦਿਖਾਈਂ।
ਪੂਰੀ ਲਾਈਨ ਬੀਜੀ ਹੋਈ ਸੀ।
ਆ ਇੱਥੇ ਹੀ ਬੀਜੇ ਹੋਏ, ਆਹ ਲੈ ਛੋਟੇ ਵੀ ਨੇ ਹਲੇ। ਆਹ ਦੇਖੋ, ਦੇਖ ਲਓ ਭਾਈ ਹੁਣ।